ਸਿਆਣੇ ਕਹਿੰਦੇ ਆ ਵੀ ਕਿਸੇ ਨੂੰ ਕਿਸੇ ਨੇ ਕਹਿਤਾ ਸੀ ਵੀ ਕੁੱਤਾ ਤੇਰਾ ਕੰਨ ਲੈ ਗਿਆ। ਉਹ ਬੰਦੇ ਨੇ ਆਪਦਾ ਕੰਨ ਤਾਂ ਨਹੀਂ ਵੇਖਿਆ, ਪਰ ਕੁੱਤੇ ਮਗਰ ਜ਼ਰੂਰ ਭੱਜਿਆ ਉਹ। ਅਗਲੀ ਗੱਲ ਮੈਂ ਲੋਕਾਂ ਨੂੰ ਕਹਿਣੀ ਚਾਹੁੰਦੀ ਆ, ਜੇ ਭਰਾਵੋ ਇਹ ਚਮਚਾਗਿਰੀ ਨਾ ਆਪਣੇ ਪੰਜਾਬ ਦੇ ਵਿੱਚ ਹੁੰਦੀ ਤਾਂ ਆਪਣਾ ਪੰਜਾਬ ਤਰੱਕੀ ਦੀਆਂ ਰਾਹਾਂ ਤੇ ਹੋਣਾ ਸੀ। ਨਾ ਮੈਂ ਭਗਵੰਤ ਮਾਨ ਦੀ ਸਾਈਡ ਲਈ ਆ। ਜੇ ਸਮਾਜਿਕ ਪੱਖ ਤੇ ਤੁਸੀਂ ਲੋਕ ਇਦੋਂ ਹਟ ਕੇ ਸੋਚੋਗੇ ਨਾ, ਮੈਂ ਇੱਕ ਧੀ ਦੀ ਸਾਈਡ ਲਈ ਸੀ, ਇੱਕ ਧੀ ਦੇ ਰਿਸ਼ਤੇ ਦੀ ਸਾਈਡ ਲਈ ਸੀ। ਜਦੋਂ ਸੀਰਤ ਬੋਲੀ ਸੀ, ਉਸ ਟਾਈਮ ਤੇ ਥੱਲੇ ਕਮੈਂਟ ਵੇਖੋ, ਲੋਕ ਕੀ ਕਰ ਰਹੇ ਸੀ, ਕੋਈ ਕੰਜਰੀ, ਕੋਈ ਕੁਛ, ਕੋਈ ਕੁਛ। ਉਹ ਹੈ ਤਾਂ ਕਿਸੇ ਦੀ ਧੀ। ਅਗਲੀ ਗੱਲ ਜਿਹੜੀ ਜ਼ਰੂਰੀ ਗੱਲ ਆ, ਦੇਖੋ ਅੱਜ ਇੱਕ ਫੇਮਸ ਚਿਹਰੇ ਦੀ ਧੀ ਤੇ ਅਸੀਂ ਸਾਰਾ ਪੰਜਾਬ ਹਿੱਲ ਉੱਠਿਆ। ਓਏ ਉਹਨਾਂ ਧੀਆਂ ਵੱਲ ਵੇਖੋ, ਰਮਨਦੀਪ ਉਹਨਾਂ ਧੀਆਂ ਲਈ ਖੜਦੀ ਆ ਜਿਹੜੀਆਂ ਧੀਆਂ ਨੂੰ ਤਲਾਕ ਦੇ ਕੇ ਮੁੰਡੇ ਆਥਣ ਨੂੰ ਵਿਆਹ ਕਰਾ ਕੇ ਬਹਿ ਜਾਂਦੇ, ਦੋ ਦੋ ਬੱਚੇ ਰੁਲਦੇ ਛੱਡ ਜਾਂਦੇ ਆ। ਜਿਨ੍ਹਾਂ ਧੀਆਂ ਨੂੰ ਛੱਡ ਕੇ ਅਗਾਂਹ ਲਿਵਿੰਗ 'ਚ ਹੋਰਾਂ ਨਾਲ ਰਹਿਣ ਲੱਗ ਜਾਂਦੇ ਆ ਤੇ ਉਹ ਆਪਦੀਆਂ ਬੱਚੇ ਲੈ ਕੇ ਨਾਲੇ ਝਾੜੂ ਪੋਚੇ ਕਰਦੀਆਂ, ਨਾਲੇ ਦਿਹਾੜੀਆਂ ਕਰਦੀਆਂ, ਸਰਦਾਰ ਘਰਾਂ ਦੀਆਂ ਧੀਆਂ ਅੰਦਰ ਵੜ ਵੜ ਰੋਂਦੀਆਂ। ਉਸ ਟਾਈਮ ਤੇ ਆਪਾਂ ਕਿੱਥੇ ਹੁੰਨੇ ਆ? ਅੱਜ ਇੱਕ ਧੀ ਨੂੰ ਤਾਂ ਇਨਸਾਫ ਦਿਵਾਉਣ ਦੀ ਆਪਾਂ ਗੱਲ ਕਰ ਲਈ, ਉਹਨਾਂ ਧੀਆਂ ਨੂੰ ਇਨਸਾਫ ਕੌਣ ਦਵਾਊਗਾ? ਕੀ ਉੱਥੇ ਤੁਹਾਡੇ ਕਮੈਂਟ ਮੁੱਕ ਜਾਂਦੇ ਆ ਜਾਂ ਉੱਥੇ ਤੁਹਾਡੇ ਤੋਂ ਖੜਾ ਨਹੀਂ ਜਾਂਦਾ? ਸੋ ਰਮਨਦੀਪ ਕੱਲੀ ਫੇਸਬੁੱਕ ਤੇ ਬੋਲਣ ਵਾਲੀ ਕੁੜੀ ਨਹੀਂ, ਰਮਨਦੀਪ ਲੋਕਾਂ 'ਚ ਵੀ ਵਿਚਰਦੀ ਆ, ਧੀਆਂ ਭੈਣਾਂ ਦੇ ਦੁੱਖਾਂ ਨੂੰ ਵੀ ਸੁਣਦੀ ਆ, ਦੁੱਖਾਂ ਨੂੰ ਸੁਣ ਕੇ ਜਿੱਥੋਂ ਤੱਕ ਉਹਦੀ ਪਹੁੰਚ ਆ ਉੱਥੋਂ ਤੱਕ ਹੱਲ ਕਰਨ ਦੀ ਵੀ ਕੋਸ਼ਿਸ਼ ਕਰਦੀ ਆ। ਮੈਂ ਕੋਈ ਨੁਮਾਇਸ਼ ਨਹੀਂ ਕਰਦੀ ਮੀਡੀਆ ਤੇ ਆ ਕੇ। ਸੋ ਜਿਹੜੇ ਮੇਰੇ ਵੀਰਾਂ ਨੇ ਕਮੈਂਟ ਕੀਤੇ, ਉਹ ਇਹ ਚੀਜ਼ ਸੋਚਣ, ਜੇ ਤੁਸੀਂ ਬਹੁਤ ਹਮਦਰਦੀ ਸੀ ਨਾ ਸੀਰਤ ਦੇ, ਥੱਲੇ ਕਮੈਂਟ ਵੇਂਹਦੇ, ਤੁਸੀਂ ਚਾਰੋਂ ਧੀ ਦੇ ਨਾਲ ਖੜਦੇ। ਜਿਸ ਟਾਈਮ ਭਗਵੰਤ ਮਾਨ ਵਿਆਹ ਕਰਾਉਣ ਲੱਗਾ ਸੀ, ਉਦੋਂ 10 ਜਣੇ ਜਾ ਕੇ ਉੱਥੇ ਖੜਦੇ, ਓਏ ਤੂੰ ਇਹ ਕੀ ਕਰਨ ਲੱਗਾ? ਤੇਰਾ ਪਰਿਵਾਰ ਆ, ਤੇਰੀ ਧੀ ਆ, ਤੇਰਾ ਪੁੱਤ ਆ, ਤੇਰੀ ਪਤਨੀ ਆ। ਉਸ ਟਾਈਮ ਤੇ ਤਾਂ ਆਪਣੇ ਚੋਂ ਕੋਈ ਵੀ ਨਹੀਂ ਬੋਲਿਆ। ਉਸ ਟਾਈਮ ਤੇ ਤਾਂ ਧੜਾ ਧੜ ਆਪਾਂ ਵੀ ਫੇਸਬੁੱਕ ਤੇ ਵੀਡੀਓ ਵਾਇਰਲ ਕੀਤੀਆਂ, ਭਗਵੰਤ ਮਾਨ ਨੂੰ ਨਵੀਂ ਜ਼ਿੰਦਗੀ ਮੁਬਾਰਕ, ਭਗਵੰਤ ਮਾਨ ਦੀ ਨਵੀਂ ਘਰ ਵਾਲੀ ਆ ਆਈ ਜੋ। ਸੋ ਵੀਰ ਮੇਰਿਓ ਜੀ, ਜਿਸ ਤਨ ਲੱਗੀਆਂ ਸੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਇਹ ਜਿਹਨੂੰ ਲੱਗਦੀਆਂ ਨਾ, ਉਹਨਾਂ ਲੋਕਾਂ ਨੂੰ ਪਤਾ ਇਹਨਾਂ ਦੇ ਦਰਦ ਝੱਲਣੇ ਕਿੰਨੇ ਔਖੇ ਆ। ਬਾਕੀ ਰਹੀ ਗੱਲ, ਜਿਨ੍ਹਾਂ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ, ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹਨਾਂ ਨੇ ਸਜ਼ਾ ਪਾਉਣੀਆਂ ਹੀ ਆ। ਦੇਖੋ, ਮੈਂ ਫੇਰ ਇਹ ਗੱਲ ਕਹਿਨੀ ਆ ਕਿ ਮੈਂ ਕੋਈ ਮਜੀਠੀਆ ਦੇ ਵਿਰੋਧ 'ਚ ਨਹੀਂ ਸੀ। ਦੇਖੋ, ਮੈਂ ਇੱਕ ਗੱਲ, ਅੱਜ ਵੀ ਤੁਸੀਂ ਇੱਕ ਗੱਲ ਨੂੰ ਮੰਨੋ, ਆਪਾਂ ਇਹ ਗੱਲ ਕਹਿਤੀ, ਬਿਲਕੁਲ ਮਾੜੀ ਗੱਲ ਕੀਤੀ ਭਗਵੰਤ ਮਾਨ ਨੇ, ਜਿਹੜਾ ਉਹਨੇ ਅਟੈਕ ਕੀਤਾ ਵੀ ਮਜੀਠੀਆ ਤੇ ਸੁਖਬੀਰ ਇੱਕ ਕੁਰਸੀ ਤੇ ਬਹਿ ਕੇ ਦਿਖਾਉਣ। ਤੁਸੀਂ ਦੇਖੋ, ਨਹੁੰਆਂ ਨੌ ਮਾਸ ਕਦੇ ਅਲੱਗ ਹੋਊਗਾ? ਉਹ ਸਾਲਾ ਭਣੋਈਆ ਕਦੇ ਉਹ ਅੱਡ ਹੋ ਸਕਦੇ ਆ? ਅੱਡ ਹੋਣਗੇ ਵੀ ਕਿਵੇਂ? ਅੱਜ ਕੱਲ੍ਹ ਤੁਹਾਨੂੰ ਨਹੀਂ ਪਤਾ ਘਰਾਂ 'ਚ ਬੀਬੀਆਂ ਦੀ ਚੱਲਦੀ ਆ। ਸੁਖਬੀਰ ਦੀ ਪਤਨੀ ਭੈਣ ਹਰਸਿਮਰਤ ਕੌਰ ਆਪਦਾ ਭਰਾ ਛੱਡ ਦੂਗੀ? ਤੇ ਜਾਂ ਸੁਖਬੀਰ ਦੀ ਇੰਨੀ ਹਿੰਮਤ ਹੋਊਗੀ ਕਿ ਆਪਦੀ ਪਤਨੀ ਦੇ ਕਹਿਣੇ 'ਚੋਂ ਬਾਹਰ ਚਲਾ ਜਾਵੇ? ਸੋ ਨਹੀਂ, ਇਹ ਆਪਾਂ ਫੇਸਬੁੱਕ ਤੇ ਇਹਨਾਂ ਲੋਕਾਂ ਲੀਡਰਾਂ ਪਿੱਛੇ ਲੜਦੇ ਆ। ਇਹ ਲੀਡਰ ਸ਼ਾਮ ਨੂੰ ਇੱਕ ਹੁੰਦੇ ਆ।
ਤੇ ਜਿਹੜੇ ਆਪਾਂ ਲੋਕ ਆ, ਆਪਾਂ ਵੈਰ ਵਿਰੋਧ ਪਾ ਲੈਂਦੇ ਆ। ਜਿਸ ਦਿਨ ਅਸੀਂ ਇਹ ਵੈਰ ਵਿਰੋਧਤਾ ਛੱਡਤੀ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਹਿੰਮਤ ਰੱਖ ਲਈ ਨਾ, ਉਸ ਦਿਨ ਪੰਜਾਬ ਵਾਕਿਆ ਤਰੱਕੀਆਂ ਦੀਆਂ ਰਾਹਾਂ ਤੇ ਜਾਊਗਾ। ਇਹ ਰਿਪਲਾਈ ਆ ਉਹਨਾਂ ਲੋਕਾਂ ਦਾ।